व्हिच <coughs> भी ऐसी एफआईआर लॉंच करती we'll the... है जी एंड आर टीम्स आर ऑन देयर वे वी विल कैच देम जी ये एक्सीडेंट जो हैगा एक सेपरेट एफआईआर ਜੀ ਐਸ ਪਰ ਦੀ ਡਾਇਰੈਕਸ਼ਨਸ ਆਫ ਹੌਨਰੇਬਲ ਸੀਐਮ ਪੰਜਾਬ ਐਂਡ ਡੀਜੀਪੀ ਪੰਜਾਬ ਪੰਜਾਬ ਨੂੰ ਸੁਰੱਖਿਤ ਰੱਖਣ ਵਾਸਤੇ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ ਉਸੀ ਮੋਹਿੰਮ ਤਹਿਤ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਕਿ ਏਜੀਟੀਐਫ ਐਂਡ ਹੁਸ਼ਿਆਰਪੁਰ ਪੁਲਿਸ ਵੱਲੋਂ ਕੀਤਾ ਗਿਆ ਜੋ ਕਿ ਹੁਸ਼ਿਆਰਪੁਰ ਪੁਲਿਸ ਦੀ ਤਰਫ ਤੋਂ ਸਾਡੇ ਐਸਪੀਡੀ ਪਰਮਿੰਦਰ ਹੀਰ ਜੀ ਨਾਲ ਉਹਨਾਂ ਦੀ ਟੀਮ ਦੇ ਵਿੱਚ ਡੀਐਸਪੀਡੀ ਵਰਨੀਤ ਸਿੰਘ ਜੀ ਇਨਚਾਰਜ ਸੀਆਈਆਈ ਇੰਸਪੈਕਟਰ ਗੁਰਪ੍ਰੀਤ ਸਿੰਘ ਐਂਡ ਇਨਰ ਦੀ ਟੀਮਸ ਨੇ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ ਜਿਹੜੇ ਵਿੱਚ ਕਿ ਅਸੀਂ ਦੋ ਅਕਿਊਜ਼ ਨੂੰ ਅਰੈਸਟ ਕੀਤਾ ਹੈ ਦਸਵੇਂ ਦੇ ਏਰੀਆ ਵਿੱਚੋਂ ਇੱਕ ਹੈਗਾ ਸੁਵਿੰਦਰ ਸਿੰਘ ਉਰਫ ਬੋਦੀ ਤੇ ਇੱਕ ਸੁਖਮਨ ਸਿੰਘ ਉਰਫ ਜਸ਼ਨ ਇਹ ਦੋਨੋਂ ਹੀ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣਾ ਵਾਲੇ ਆ ਤੇ ਇਹਨਾਂ ਤੋਂ ਸਾਨੂੰ 4 ਸੋਫਿਸਟੀਕੇਟਿਡ ਫੋਰਨ ਮੇਡ ਵੈਪਨਸ ਰਿਕਵਰ ਹੋਏ ਆ ਇਹ ਜਿਹੜੇ ਵੈਪਨਸ ਹੈਗੇ ਇਹ ਦੋ ਬਲੌਕ ਪਿਸਟਲਸ ਹੈਗੇ 9mm ਇੱਕ ਜਿਗਾਨਾ ਪਿਸਟਲ ਹੈਗਾ 9mm ਐਂਡ 1 ਪਿਸਟਲ ਇਜ਼ 30 ਬੋਰ ਪੀਐਕਸ3 ਇਹ ਚਾਇਨਾ ਮੇਡ ਹੈ ਐਂਡ ਕੁਝ ਲਾਈਵ ਕਾਰਟਰੀਜਿਸ ਸਾਨੂੰ ਬਰਾਮਦ ਹੋਏ ਇੱਕ ਮੋਟਰਸਾਈਕਲ ਜਿਹਦੇ ਤੇ ਕੀ ਇਹ ਸਵਾਰ ਸੀਗੇ ਉਹ ਵੀ ਅਸੀਂ ਬਰਾਮਦ ਕੀਤਾ ਇਹਨਾਂ ਤੋਂ ਪ੍ਰੀਲੀਮినਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਰਿਲੇਟਡ ਹੈ ਤੇ ਇੱਕ ਫੋਰਨ ਹੈਂਡਲਰ ਹੈ ਅਮਰਿਤ ਦਾਲਮ ਕ੍ਰਿਮੀਨਲ ਉਹ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉਤਰੋਂ ਐਂਡ ਇਹਨਾਂ ਦਾ ਕ੍ਰਿਮੀਨਲ ਪਾਸਟ ਇਹਨਾਂ ਦੇ ਪਹਿਲਾ ਮਰਡਰ ਐਂਡ ਆਰਮਜ਼ ਐਕਟ ਐਂਡ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਇੱਕ ਹੋਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗ ਗਿਆ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਲਾਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਰੀਸੈਂਟਲੀ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਵੀ ਇਹ ਇਨਵੋਲਡ ਹੈ ਸੋ ਇਟ ਇਜ਼ ਅ ਗੁੱਡ ਕੈਚ ਜਿਹਦੇ ਵਿੱਚ ਕਿ AGTF ਐਂਡ ਹੁਸ਼ਿਆਰਪੁਰ ਪੁਲਿਸ ਨੇ ਵਧੀਆ ਵਡਿਆ ਇੱਕ ਉਪਲਬਧੀ ਹਾਸਲ ਕੀਤੀ ਹੈ ਜੋ ਕਿ ਇੱਕ ਵੱਡਾ ਇਹਨਾਂ ਦਾ ਨੈਟਵਰਕ ਸੀ ਫੜਿਆ ਹੈਗਾ ਐਂਡ ਹੋਰ ਵੀ ਬੈਕਵਰਡ ਫਾਰਵਰਡ ਲਿੰਕੇजेस ਸਾਰੇ ਕੇ ਸਾਰੇ ਅਸੀਂ ਅਨਰਥ ਕਰਾਂਗੇ ਸੋ ਥੈਟ ਇਹ ਪੂਰਾ ਕ ਪੂਰਾ ਜਿਹੜਾ ਇਹਨਾਂ ਨੇ ਨੈਟਵਰਕ ਬਣਾਇਆ ਹੋਇਆ ਇਹਨੂੰ ਅਸੀਂ ਡਿਸਮੈਂਟਲ ਕਰਾਂਗੇ ਠੀਕ ਕੋਟਮ ਨੂੰ ਕਿੰਨੇ ਕੇਸ ਹੈਗੇ ਇਹ ਜੀ ਹਾਲ ਕੀ ਘੜੀ ਐਗਜ਼ੈਕਟਲੀ ਤੋਂ ਮੈਂ ਜਰਾ ਤੁਹਾਨੂੰ ਦੱਸਿਆ ਕਿ ਗੁਰਦਾਸਪੁਰ ਦੇ ਵਿੱਚ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਨਵੋਲਡ ਨੇ ਐਂਡ ਬਾਕੀ ਅਸੀਂ ਜੋ ਐਗਜ਼ੈਕਟ ਡੀਟੇਲਸ ਹੈ ਉਹ ਰਿਮਾਂਡ ਤੇ ਲੈ ਕੇ ਦੈਨ ਵੀਲ ਫਰਦਰ ਇਨਵੈਸਟੀਗੇਟ ਦ ਐਕਚੁਅਲ ਡੀਟੇਲਸ ਆ ਜਾਣ ਕੇ ਸਾਡੇ ਕੋਲ ਟੋਟਲ ਦੋ ਬੰਦੇ ਫકડੇ ਗਏ ਨੇ ਤੇ ਇੱਕ ਮੋਟਰਸਾਈਕਲ ਹੈ ਹਾਂਜੀ ਇੱਕ ਮੋਟਰਸਾਈਕਲ ਹੈ ਚਾਰ ਵੈਪਨਸ ਹੈ ਦੋ ਇਹ ਅਕਿਊਜ਼ਡ ਅਸੀਂ ਅਰੈਸਟ ਕੀਤੇ ਸਿਰਨਾ ਕੱਲ ਦੇ ਮੁਕਾਬਲਾ